ਜਾਂਦਾ ਵੀ ਤੁਸੀਂ ਸਾਬਤ ਕਰੋ, ਪ੍ਰੂਫ ਪ੍ਰੂਫ ਕਰੋ। ਕੀ ਪ੍ਰੂਫ ਕਰਨ? ਬੱਚਾ ਉਹਨਾਂ ਦਾ ਹੀ ਆ, ਉਹਨਾਂ ਨੇ ਜੰਮਿਆ ਬੱਚਾ, ਕੀ ਪ੍ਰੂਫ ਕਰਨੇ? ਕੀ ਪੰਜਾਬ ਦਾ ਮੁੱਖ ਮੰਤਰੀ ਇਹ ਚੀਜ਼ ਨਹੀਂ ਕਹਿ ਸਕਦਾ ਵੀ ਤੁਸੀਂ ਹੁਣ ਸਾਡੇ ਇਹੋ ਜਿਹੀਆਂ ਹਰਕਤਾਂ ਤੇ ਵੀ ਆ ਗਏ, ਤੁਸੀਂ ਸਾਡੇ ਬੱਚੇ ਜੰਮਣ ਤੇ ਵੀ ਤੁਸੀਂ ਇਹੋ ਜਿਹਾ ਕੁਝ ਕਰੋਗੇ? ਇੱਕ ਪੰਜਾਬ ਸਰਕਾਰ ਦਾ ਫਿਰ ਮੂੰਹ ਟੁੱਟ ਗਿਆ, ਇਹਨਾਂ ਦਾ ਮੂੰਹ ਟੁੱਟ ਗਿਆ। ਇਹ ਰਾਜਨੀਤਿਕ ਬੰਦਿਆਂ ਨੇ ਵਧਾਈ ਦਿੱਤੀ ਹੈ Sidhu ਦੇ ਬਾਪੂ ਨੂੰ, ਸਾਰਿਆਂ ਨੇ ਕਲਾਕਾਰਾਂ ਨੇ ਵਧਾਈ ਦਿੱਤੀ ਹੈ, ਪਰ ਇੱਕ ਪੰਜਾਬ ਦੇ ਮੁੱਖ ਮੰਤਰੀ ਨੇ Sidhu ਦੇ ਬਾਪੂ ਨੂੰ ਵਧਾਈ ਤੱਕ ਨਹੀਂ। ਜਨਤਾ ਹੀ ਕਰਨ ਯਾਰ, ਸਾਰਾ ਪੰਜਾਬ ਖੁਸ਼ੀ ਮਨਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਦੁੱਖ ਹੈ। ਮੈਂ ਤੁਹਾਨੂੰ ਸਾਫ਼, ਕੱਲ ਬਾਪੂ ਨੇ ਵੀਡੀਓ ਪਾਈ ਆ, ਕਿੰਨੇ ਕੁ ਚੈਨਲਾਂ ਨੇ ਚਲਾਈ ਆ ਜਿਹੜਾ ਦੁੱਖ। ਇਹ ਕਹਿੰਦਾ ਵੀ ਇਹ ਸਰਕਾਰ ਕਹਿੰਦੀ ਅਸੀਂ ਅਸੀਂ ਜਿਹੜੇ ਜਿਹੜੇ ਪੰਜਾਬ ਨੂੰ ਲੁੱਟਣ ਵਾਲੇ ਠੱਗ ਏਜੰਟ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਡਟ ਕੇ ਸਾਥ ਦੇ ਰਹੇ ਨੇ, ਉਹਨਾਂ ਦੇ ਉੱਪਰ ਪਰਚੇ ਨਹੀਂ ਹੋ ਰਹੇ, ਮੇਰੇ ਉੱਪਰ ਪਰਚੇ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਵੀ ਕਿਸੇ ਨੂੰ ਜਿਹੜਾ ਸਿੱਧਾ ਚੱਲਦਾ ਉਹਨੂੰ ਬੋਲਣਾ ਨਹੀਂ ਆਉਂਦਾ, ਉਹ ਇੰਨਾ ਪੜ੍ਹਿਆ ਲਿਖਿਆ ਨਹੀਂ। ਪੜ੍ਹਿਆ ਲਿਖਿਆ ਵੀ ਮੈਂ ਹੈਗਾ, ਪਰ ਜਿਹੜਾ ਭਾਨਾ ਸਟਾਈਲ, ਭਾਨਾਂ ਸਿੱਧੂ ਆਪਦੇ ਸਟਾਈਲ ਨਾਲ ਕੰਮ ਕਰਦਾ ਨਾ, ਜੋ ਆਪਣੇ ਸਟਾਈਲ ਨਾਲ ਕੰਮ ਕਰਦਾ, ਉਹ ਤੁਹਾਡਾ ਪੜ੍ਹਿਆ ਲਿਖਿਆ ਉੱਤੇ ਕੰਮ।
balkaursing ਦੇ ਹੱਕ ਵਿੱਚ ਡਟਿਆ ਭਾਨਾਂ ਸਿੱਧੂ, ਭਗਵੰਤ ਮਾਨ ਦੀ ਕੀਤੀ ਲਾਪਾ। ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।